ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਇਆ ਗਿਆ ਸੀਗਾ। ਇਸ ਪ੍ਰੋਜੈਕਟ ਦੇ ਤਹਿਤ ਅੰਮ੍ਰਿਤਸਰ ਦੇ ਗੁਨਾ ਜਿਹੜਾ ਸ਼੍ਰੀ ਹਰਮੰਦਰ ਸਾਹਿਬ ਨੂੰ ਜਾਣ ਵਾਲਾ ਰਸਤਾ ਹੈ, ਉਹਨੂੰ ਹੈਰੀਟੇਜ ਸਿਟੀ ਵਜੋਂ ਵਿਕਸਿਤ ਕੀਤਾ ਗਿਆ ਸੀਗਾ ਔਰ ਆਉਣ ਵਾਲੇ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂਆਂ ਦੀ ਪਿਆਸ ਬੁਝਾਉਣ ਦੇ ਲਈ ਜਗ੍ਹਾ ਜਗ੍ਹਾ ਤੇ ਵਾਟਰ ਏਟੀਐਮ ਲਗਾਏ ਗਏ ਸਨ। ਇਸ ਹਰਮੰਦਰ ਸਾਹਿਬ ਵਾਟਰ ਏਟੀਐਮ ਕੋਈ ਕਰੀਬ ਅੱਠ ਵਾਟਰ ਏਟੀਐਮ ਲਗਾਏ ਗਏ ਸਨ, ਸਥਾਪਿਤ ਕੀਤੇ ਗਏ ਸਨ ਕਿ ਆਉਣ ਜਾਣ ਵਾਲੇ ਜਿਹੜੇ ਸ਼ਰਧਾਲੂ ਨੇ, ਜਿਨ੍ਹਾਂ ਨੂੰ ਪਿਆਸ ਲੱਗਦੀ ਹੈ, ਉਹ ਇਸ ਤੋਂ ਆਪਣੀ ਪਿਆਸ ਬੁਝਾ ਸਕਦੇ ਨੇ। ਪਰ ਇਹ ਵਾਟਰ ਏਟੀਐਮ ਸ਼ੁਰੂ ਤੋਂ ਹੀ ਖਰਾਬ ਚੱਲੇ ਆ ਰਹੇ ਨੇ। ਪਿਛਲੀ ਡੀਸੀ ਸਾਕਸ਼ੀ ਸ਼ਾਨੀ ਵੱਲੋਂ ਇਹਦਾ ਸੰਗਿਆਨ ਵੀ ਲਿਆ ਗਿਆ ਸੀਗਾ, ਇਹਨਾਂ ਮਸ਼ੀਨਾਂ ਨੂੰ ਠੀਕ ਵੀ ਕਰਵਾਇਆ ਗਿਆ ਸੀਗਾ ਔਰ ਇਹ ਮਸ਼ੀਨਾਂ ਫਿਰ ਚ- ਸੁਚਾਰੂ ਕਰ ਦਿੱਤੀਆਂ ਸੀ, ਚਾਲੂ ਕਰ ਦਿੱਤੀਆਂ ਗਈਆਂ ਸਨ। ਮਗਰ ਹਾਲਾਤ ਇਹ ਨੇ ਕਿ ਇੱਕ ਮਹੀਨੇ ਤੋਂ ਬਾਅਦ ਵੀ ਹੁਣ ਫੇਰ ਮਸ਼ੀਨਾਂ ਖਰਾਬ ਚੱਲਦੀਆਂ ਪਈਆਂ ਨੇ। ਇਹ ਜਿਹੜੀ ਮਸ਼ੀਨ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਇਹ ਸਾਰਾਗੜ੍ਹੀ ਸਰਾਂ ਦੇ ਬਿਲਕੁਲ ਸਾਹਮਣੇ ਲੱਗੀ ਹੋਈ ਹੈ। ਇਹ ਸੱਤ ਕੇ ਅੱਠ ਮਸ਼ੀਨਾਂ ਤੋਂ ਇੱਕ ਵਾਹਿਦ ਕੱਲੀ ਮਸ਼ੀਨ ਸੀਗੀ ਜਿਹੜੀ ਲਗਾਤਾਰ ਚੱਲਦੀ ਪਈ ਸੀਗੀ ਔਰ ਜਿਹੜੇ ਸ਼ਰਧਾਲੂ ਇਧਰੋਂ ਦੀ ਸ਼੍ਰੀ ਹਰਮੰਦਰ ਸਾਹਿਬ ਲਈ ਪਹੁੰਚਦੇ ਸਨ, ਉਹ ਇੱਥੋਂ ਪਾਣੀ ਪੀਆ ਕਰਦੇ ਸਨ। ਮਗਰ ਇਹ ਸ਼ਵੀ- ਇਹ ਮਸ਼ੀਨ ਵੀ ਬੰਦ ਹੋ ਗਈ ਹੈ। ਹਾਲਾਤ ਹੈ ਕਿ ਪ੍ਰਸ਼ਾਸਨ ਇਸ ਤਰਫ ਕੋਈ ਵੀ ਆਪਣਾ ਧਿਆਨ ਨਹੀਂ ਦੇ ਰਿਹਾ। ਪਿਛਲੇ ਡੀਸੀ ਨੇ ਇਸ ਬਾਰੇ ਸੰਗਿਆਨ ਜ਼ਰੂਰ ਲਿਆ ਸੀਗਾ ਔਰ ਸੰਗਿਆਨ ਲੈਂਦੇ ਹੋਏ ਇਹਨਾਂ ਵਾਟਰ ਏਟੀਐਮਸ ਨੂੰ ਸ਼ੁਰੂ ਕਰਵਾਇਆ ਗਿਆ ਸੀਗਾ, ਪਰ ਹਾਲਾਤ ਉਸ ਤੋਂ ਬਾਅਦ ਫਿਰ ਉਸੇ ਤਰ੍ਹਾਂ ਉਸੇ ਤਰ੍ਹਾਂ ਦੀ ਉਸੇ ਤਰ੍ਹਾਂ ਹੈ। ਅਸੀਂ ਸਥਾਨਕ ਇੱਥੇ ਲੋਕ ਨੇ। ਵੀਰਾ ਜੀ, ਮਸ਼ੀਨਾਂ ਲੱਗੀਆਂ ਨੇ ਬੜੀ ਦੇਰ ਦੀਆਂ, ਮਗਰ ਹਾਲਾਤ ਇਹ ਆ ਗਏ ਨੇ ਕਿ ਹੁਣ ਮਸ਼ੀਨਾਂ ਫੇਰ ਪਹਿਲਾਂ ਦੀ ਤਰ੍ਹਾਂ ਜਿਵੇਂ ਪਾਣੀ ਦਿੰਦੀਆਂ ਸੀ, ਹੁਣ ਪਾਣੀ ਨਹੀਂ ਹੈਗਾ। ਲੋਕ, ਜਿਹੜੀ ਸੰਗਤ ਇੱਥੇ ਰੋਜ਼ ਆਉਂਦੀ ਹੈ, ਉਹਦੇ ਲਈ ਬਹੁਤ ਦਿੱਕਤ ਹੈ। ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀਆਂ ਮਸ਼ੀਨਾਂ ਲੱਗੀਆਂ ਸੀ, ਇਹ ਦੱਸਦੇ ਆ ਵੀ ਅੱਠ ਲੱਗੀਆਂ ਜੀ। ਇਹ ਅੱਠਾਂ ਵਿੱਚੋਂ ਇੱਕ ਤੇ ਉਹ ਸਾਹਮਣੇ ਆ ਜੀ, ਇੱਕ ਇਹ ਆ ਜੀ। ਇਹ ਇੱਕ ਮਹੀਨੇ ਤੋਂ ਬੰਦ ਆ ਜੀ। ਸੰਗਤ ਇੱਥੇ ਆ ਰਹੀ ਆ, ਕੋਈ ਪਾਣੀ ਦਾ ਪ੍ਰਬੰਧ ਨਹੀਂ ਹੈਗਾ। ਪ੍ਰਸ਼ਾਸਨ ਜਿਹੜਾ ਵਾ ਕੋਈ ਧਿਆਨ ਨਹੀਂ ਦੇ ਰਿਹਾ ਜੀ। ਠੀਕ ਆ ਜੀ। ਆਪਾਂ ਪ੍ਰਸ਼ਾਸਨ ਤੇ ਸਰਕਾਰ ਅੱਗੇ ਬੇਨਤੀ ਕਰਦੇ ਕਿ ਜਿਹੜੀ ਅਹ, ਸੁਵਿਧਾ ਤੁਸੀਂ ਪ੍ਰੋਵਾਈਡ ਕਰਦੇ ਜੇ, ਉਹ ਤੁਸੀਂ ਇਹਨੂੰ ਲਾਗੂ ਕਿਉਂ ਨਹੀਂ ਰੱਖਦੇ? ਇਹਦਾ ਜਿਹੜੇ ਮੁਲਾਜ਼ਮ ਜਿਹੜੇ ਕੰਮ ਕਰਦੇ ਆ ਜਾਂ ਉੱਪਰ ਅਫਸਰਸ਼ਾਹੀ ਆ, ਉਹ ਇਹਨਾਂ ਚੀਜ਼ਾਂ ਦਾ ਧਿਆਨ ਕਿਉਂ ਨਹੀਂ ਦਿੰਦੇ? ਇੱਕ ਮਹੀਨਾ ਹੋ ਗਿਆ ਇਹ ਬੰਦ ਪਈਆਂ ਜੀ। ਤੇ ਆਪਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਮਸ਼ੀਨਾਂ ਨੂੰ ਚਲਾਇਆ ਜਾਵੇ, ਕਿਉਂਕਿ ਸੰਗਤ ਆਉਂਦੀ ਆ, ਸੰਗਤ ਪਾਣੀ ਤੋਂ ਪਿਆਸੀ ਇੱਥੇ ਪਾਣੀ ਪਾਣੀ ਪਾਣੀ। ਗਰੀਬ ਆਦਮੀ ਜਿਹੜੇ ਇੱਥੋਂ ਪਾਣੀ ਪੀਂਦੇ ਆ, ਜਿਹਦੇ ਕੋਲ ਪੈਸੇ ਉਹ ਤੇ ਵੀਹ ਰੁਪਏ ਦੀ ਬੋਤਲ ਲੈ ਲੂਗਾ ਜੀ। ਜਿਹੜਾ ਗਰੀਬ ਆਦਮੀ ਉਹ ਉਹ ਪੈਸੇ ਨਹੀਂ ਕਰਦਾ ਜੀ, ਉਹ ਫ੍ਰੀ ਪਾਣੀ ਭਾਲਦਾ। ਪਰ ਇੱਥੇ ਪਾਣੀ ਇੱਕ ਮਹੀਨੇ ਤੋਂ ਮਸ਼ੀਨਾਂ ਬੰਦ ਵਾ ਜੀ। ਆਪਾਂ ਇਹ ਬੇਨਤੀ ਕਰਦੇ ਹਾਂ ਕਿ ਮਸ਼ੀਨਾਂ ਠੀਕ ਕਰਵਾਈ ਜਾਣ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਬਿਲਕੁਲ ਮਸ਼ੀਨਸ ਚਾਲੂ ਦੁਬਾਰਾ ਹੋਣੀਆਂ ਚਾਹੀਦੀਆਂ ਨੇ। ਸ਼ੇਖ ਸਾਹਿਬ, ਇਹ ਜੋ ਡੀਸੀ ਪਿਛਲੇ ਸੀਗੇ ਸਾਕਸ਼ੀ ਸਾਹਨੀ ਜੀ, ਉਹਨਾਂ ਨੇ ਇਹਦਾ ਸੰਗਿਆਨ ਲਿਆ ਸੀਗਾ ਕਿ ਆਪਾਂ ਜਦੋਂ ਖਬਰ ਵੀ ਚਲਾਈ ਸੀਗੀ, ਉਹਨਾਂ ਨੇ ਸਾਰੀਆਂ ਮਸ਼ੀਨਾਂ ਚਾਲੂ ਵੀ ਕਰਵਾਤੀਆਂ। ਹੁਣ ਫੇਰ ਹਾਲਾਤ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਉਹਨਾਂ ਦੇ ਡੀਸੀ ਦੀ ਮਿਹਰਬਾਨੀ ਸੀ, ਮਸ਼ੀਨਾਂ ਚਾਲੂ ਹੋ ਗਈਆਂ ਸਨ, ਫਿਰ ਹੁਣ ਫੇਰ ਖਰਾਬ ਹੋ ਗਈਆਂ। ਬੇਨਤੀ ਹੈ, ਜਿਹੜਾ ਵੀ ਇਹ ਕੰਮ ਠੀਕ ਕਰਦਾ, ਮਸ਼ੀਨਾਂ ਠੀਕ ਕਰਦਾ, ਮਸ਼ੀਨਾਂ ਠੀਕ ਕਰੇ। ਬਾਹਰੋਂ ਦੀਆਂ ਸੰਗਤਾਂ ਪਾਣੀ ਪੀਣ। ਦੇਖੋ, ਹਰ ਬੰਦਾ ਪਾਣੀ ਮੁੱਲ ਨਹੀਂ ਲੈ ਸਕਦਾ, ਪਰਿਵਾਰਾਂ ਦੇ ਨਾਲ ਪਰਿਵਾਰ ਹੁੰਦੇ ਆ ਸਾਰੇ, ਤੇ ਹਰ ਬੰਦਾ ਪਾਣੀ ਮੁੱਲ ਨਹੀਂ ਲੈ ਸਕਦਾ। ਤੇ ਇਸ ਕਰਕੇ ਛਬੀਲ, ਇਹ ਜਿਹੜੀ ਮਸ਼ੀਨ ਹੈ, ਇਹ ਚੱਲਣੀ ਚਾਹੀਦੀ ਹੈ। ਬੇਨਤੀ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਉਹ ਸਾਹਮਣੇ ਛਬੀਲ ਹੁੰਦੀ ਸੀ ਤੇ ਉਹ ਵੀ ਪਤਾ ਨਹੀਂ ਕਿਉਂ ਬੰਦ ਕੀਤੀ ਹੈ। ਤੁਸੀਂ ਮੀਡੀਆ ਵਾਲੇ, ਬੇਨਤੀ ਹੈ ਕਿਤੇ ਮੌਕਾ ਆਵੇ ਤੇ ਉਹਨਾਂ ਨੂੰ ਪੁੱਛੋ ਵੀ ਮਸ਼ੀਨ ਆਹ ਛਬੀਲ ਕਿਉਂ ਬੰਦ ਕੀਤੀ ਹੈ। ਤੇ ਚਲੋ, ਹੁਣ ਇਹ ਜਿਹੜੀਆਂ ਸਰਕਾਰ ਨੇ ਮਸ਼ੀਨਾਂ ਲਾਈਆਂ ਹੋਈਆਂ, ਇਹ ਤਾਂ ਜ਼ਰੂਰ ਚੱਲਣੀਆਂ ਚਾਹੀਦੀਆਂ ਨੇ ਕਿ ਲੋਕ ਆਉਣ, ਪਾਣੀ ਪੀਣ ਤੇ ਗੁਰੂ ਰਾਮਦਾਸ ਦੇ ਘਰੋਂ ਖੁਸ਼ੀਆਂ ਲੈ ਕੇ ਜਾਣ, ਤੇ ਜਲ ਸੇਵਾ ਚੱਲਣੀ ਚਾਹੀਦੀ ਹੈ।
ਅਹ ਤੁਸੀਂ ਦੱਸ ਰਹੇ ਸੀਗੇ ਕਿ ਇਸ ਬਾਰੇ ਤੁਸੀਂ ਸ- ਅਹ ਪ੍ਰਸ਼ਾਸਨ ਨੂੰ ਵੀ ਬਾਰ-ਬਾਰ ਫੋਨ ਵੀ ਕੀਤਾ, ਕੀ ਤੁਹਾਨੂੰ ਮੁ- ਮਿਲਿਆ?
ਫੋਨ ਜਦੋਂ ਵੀ ਫੋਨ ਕਰੀਏ ਤੇ ਫੋਨ ਚੁੱਕਦੇ ਨਹੀਂ। ਜੇ ਚੁੱਕ ਲੈਂਦਾ ਤੇ ਕਈ ਮੁਲਾਜ਼ਮਾਂ ਕੋ ਕਰਵਾਇਆ ਅਸੀਂ, ਪੁਲਿਸ ਵਾਲਿਆਂ ਕੋ, ਤੇ ਸੁੱਚ ਦੀ ਜਗ੍ਹਾ ਤੇ ਉਹ ਪੇਜ ਲਾਏ ਹੋਏ ਆ, ਉਹ ਚੱਲਦੀਆਂ ਨਹੀਂ ਮਸ਼ੀਨਾਂ। ਜਦੋਂ ਵੇਖ ਲਓ ਗਰਮੀਆਂ ਆਉਂਦੀਆਂ, ਮਸ਼ੀਨ ਤੇ ਚੱਲ ਕੇ ਰਾਜੀ ਨੀ, ਨਾ ਪਾਣੀ ਜਾਂਦਾ ਨਾ ਕੁਛ। ਜਿਹੜਾ ਆਉਂਦਾ ਪਾਣੀ ਕਿੱਥੇ ਇਹ ਕਹਿੰਦੇ ਫਿਰ ਉਹ ਗੁਰਦੁਆਰੇ ਲ- ਬਦਲ ਜੋ ਉੱਥੇ ਮਿਲ ਜਾਣਾ ਸਾਰਾ ਗੜੀ ਸਰਾਂ ਦੇ ਅੰਦਰੋਂ। ਇਹ ਤੇ ਚੱਲਦੀ ਨਹੀਂ, ਜਦੋਂ ਮਰਜ਼ੀ ਨੂੰ ਫੋਨ, ਪਤਾ ਆਹ ਬੰਦਾ ਇੱਥੇ ਹੈਗਾ ਇੱਕ, ਉਹਨੇ ਵੀ ਹਿਸਾਬ ਲਾ ਲਓ ਉਹ ਕਿੰਨੀ ਵਾਰੀ ਫੋਨ ਕੀਤਾ, ਇਹਦਾ ਨੰਬਰ ਲਿਖਿਆ ਹੈ, ਫੋਨ ਹੀ ਨਹੀਂ ਚੁੱਕਦੇ ਨਾ ਆਉਂਦੇ ਆ। ਠੀਕ ਕਰਨ ਤੇ ਆ- ਆਉਣ ਤੇ ਸਹੀ, ਜੇ ਨਹੀਂ ਕਰਨੀ ਠੀਕ ਤੇ ਚੁੱਕ ਕੇ ਲੈ ਜਾਓ ਇੱਥੋਂ।
ਬਿਲਕੁਲ।
ਫੁੱਟਪਾਥ ਰੋਕਿਆ ਪਿਆ ਵਾ।
ਬਿਲਕੁਲ। ਸਿੰਘ ਸਾਹਿਬ, ਤੁਸੀਂ ਤੇ ਇੱਥੇ ਵਿਚਰਦੇ ਹੋ, ਤੁਸੀਂ ਸਮਾਨ ਵੀ ਵੇਚੇ ਕਰਦੇ ਹੋ। ਇਹ ਜਿਹੜੀਆਂ ਮਸ਼ੀਨਾਂ ਨੇ ਬੜੀ ਦੇਰ ਤੋਂ ਨੇ ਇੱਥੇ, ਕਿਆ ਇਹ ਚੱਲਦੀਆਂ ਨਹੀਂ ਹੁਣ? ਜਿਤਨਾ ਪਿੱਛੇ ਸਟਾਰਟ ਕਰਵਾਈਆਂ ਸੀਗੀਆਂ, ਉਸ ਤੋਂ ਬਾਅਦ ਫੇਰ ਉਹੀ ਹਾਲਾਤ ਹੈ?
ਇਹ ਹਾਂ, ਕੁਝ ਟਾਈਮ ਤੋਂ ਪਹਿਲਾਂ ਖਰਾਬ ਸੀ, ਫਿਰ ਠੀਕ ਹੋ ਗਈਆਂ, ਮਤਲਬ ਹੁਣ ਫਿਰ ਖਰਾਬ ਹੈ। ਇਹ ਆਪਾਂ ਹੁਣ ਸਾਰੇ ਕੰਮ ਭਾਈ ਕਨ੍ਹਈਆ ਜੀ ਵਾਲੇ ਕਰਨੇ ਹੈ, ਦੁਸ਼ਮਣ ਨਹੀਂ ਮਾਰਨੇ, ਦੁਸ਼ਮਣੀ ਮਾਰਨੀ ਹੈ ਪਾਣੀ ਪਿਆ ਕੇ। ਆਪਣਾ ਇਹ ਸਾਰਿਆਂ ਦਾ ਫਰਜ਼ ਬਣਦਾ ਹੈ ਤੇ ਇਹ ਫਰਜ਼ ਚੱਲਦਾ ਰਹੇ ਆਪਣਾ ਕੀ।
ਫਰਸ਼ ਜ਼ਰੂਰ ਤੁਹਾਡਾ ਤੁਹਾਡੇ ਮੁਤਾਬਿਕ ਇਹ ਚੱਲਣੀ ਚਾਹੀਦੀ ਹੈ। ਹੈਰੀਟੇਜ ਸਟਰੀਟ ਉਹ ਸਟਰੀਟ ਹੈ ਜਿਹਨੂੰ ਡਿਵੈਲਪ ਕੀਤਾ ਗਿਆ ਸੀਗਾ ਕਿ ਇੱਥੋਂ ਆਉਣ ਵਾਲੇ ਜਿਹੜੇ ਸ਼ਰਧਾਲੂ ਨੇ ਇਸ ਰਸਤੇ ਰਾਹੀਂ ਸ਼੍ਰੀ ਹਰਿਮੰਦਰ ਸਾਹਿਬ ਲਈ ਮੱਥਾ ਟੇਕਣ ਦੇ ਲਈ ਜਾਣ। ਇਸ ਲਈ ਜ- ਇਸ ਜਗ੍ਹਾ ਦੇ ਉੱਤੇ ਕਈ ਲੋਕਾਂ ਨੂੰ ਵਿਸਥਾਪਿਤ ਕੀਤਾ ਗਿਆ ਸੀਗਾ, ਕਈਆਂ ਨੂੰ ਉਜਾੜਿਆ ਗਿਆ ਸੀਗਾ, ਮਗਰ ਇਹਨੂੰ ਖੂਬਸੂਰਤ ਇੱਕ ਗਲੀ ਦਾ ਰੂਪ ਦਿੱਤਾ ਗਿਆ ਸੀ, ਇੱਕ ਰਸਤਾ ਬਣਾਇਆ ਗਿਆ ਸੀਗਾ, ਪੈਸਿਵ ਬਣਾਇਆ ਗਿਆ ਸੀਗਾ ਕਿ ਲੋਕ ਇੱਥੇ ਆ ਕੇ ਇਧਰੋਂ ਦੀ ਨਿਕਲਣ ਔਰ ਸੁਣ ਚੰਗਾ ਸੁਨੇਹਾ ਲੈ ਕੇ ਜਾਣ, ਕਿਉਂਕਿ ਇਸ ਰਸਤੇ ਦੀ ਐਂਬੀਐਂਸ ਹੀ ਕੁਝ ਇਸ ਤਰ੍ਹਾਂ ਦੀ ਹੈ ਕਿ ਆਪਣੇ ਆਪ ਆਪਣੀ ਭਗਤੀ ਦੇ ਵਿੱਚ ਤੁਸੀਂ ਸਰਾਬੋਰ ਹੋ ਜਾਂਦੇ ਹੋ।
ਇਹਨਾਂ ਨੇ ਪਤਾ ਨਹੀਂ
ਸੋ ਇਹ ਰਸਤੇ ਦੇ ਵਿੱਚ ਪ੍ਰਸ਼ਾਸਨ ਵੱਲੋਂ ਸੰਗਤਾਂ ਦੀ ਸਹੂਲਤ ਦੇ ਲਈ ਇਹ ਅੱਠ ਮਸ਼ੀਨਾਂ ਲਗਾਈਆਂ ਗਈਆਂ ਸਨ।
ਇਹਨਾਂ ਨੇ ਬੜੀ ਵਾਰੀ ਫੋਨ ਕੀਤਾ ਮਸ਼ੀਨ।
ਸਿੰਘ ਸਾਹਿਬ, ਮਸਲਾ ਸਿਰਫ ਉਹੀ ਰਹਿ ਗਿਆ ਕਿ ਅੱਠ ਮਸ਼ੀਨਾਂ ਤਾਂ ਲਗਾਈਆਂ ਗਈਆਂ ਸਨ ਕਿ ਆਮ ਆਦਮੀ ਲਈ ਪਿਆਸ ਬੁਝੇ, ਮਗਰ ਅਸੀਂ ਦੇਖਦੇ ਪਏ ਹਾਂ ਕਿ ਅਸੀਂ ਬੜਾ ਜ਼ੋਰ ਲਾਇਆ ਸੀਗਾ, ਕੁਝ ਮਸ਼ੀਨਾਂ ਚੱਲੀਆਂ ਵੀ ਸੀਗੀਆਂ, ਡੀਸੀ ਨੇ ਸੰਗਿਆਨ ਵੀ ਲਿਆ ਸੀਗਾ, ਮਗਰ ਹਾਲਾਤ ਫੇਰ ਉਹੀ ਹੈ।
ਤੇ ਫਿਰ ਸ਼ੁਰੂ ਕਰਨੀ ਚਾਹੀਦੀ ਹੈ, ਕਰੋ। ਉੱਥੇ ਨੰਬਰ ਲਿਖਿਆ, ਉੱਥੇ ਫੋਨ ਕਰੋ, ਉਹਦੇ ਨੰਬਰ ਤੇ ਫੇਰ ਹੀ ਆਉਣਾ ਵਾ। ਇਹ ਨੰਬਰ ਹੈਗਾ ਥੱਲੇ ਦੇ ਬੰਦਿਆਂ ਦਾ, ਉੱਪਰਲੇ ਬੰਦਿਆਂ ਦਾ ਨਹੀਂ ਹੈਗਾ। ਉੱਪਰ ਲੇਬਰ ਤੇ ਫੇਰ ਠੀਕ ਹੋਣੀ ਹੈ।
ਤੇ ਤੁਸੀਂ ਕਹਿੰਦੇ ਹੋ ਕਿ ਇੱਥੇ ਮੈਨੂੰ ਦੱਸਿਆ ਗਿਆ ਕਿ ਇਹ ਨੰਬਰ ਹੀ ਕੋਈ ਨਹੀਂ ਚੁੱਕਦਾ।
ਇਹ ਨੰਬਰ ਹੁਣ ਜਿਹੜਾ ਹੈਗਾ ਵਾ ਉਹਦੇ ਵੱਸ ਨਹੀਂ ਹੈਗਾ, ਜਿਹੜੇ ਮਗਰ ਹੈੱਡ ਆਫਿਸ ਨਾ ਉਹਨੂੰ ਕਰੋ ਨਾ। ਉਹ ਬੰਗਲੌਰ ਆ ਕਿੱਥੇ ਹੈਗੇ ਆ, ਤੁਸੀਂ ਪਤਾ ਕਰਨਾ।
ਓਕੇ।
ਸਾਡੇ ਨਹੀਂ ਬਸ।
ਸੋ ਇਹ ਚਾਰ ਕਿਲੋਮੀਟਰ ਦਾ ਰਸਤਾ ਹੈਗਾ ਜਿਹੜਾ ਕਿ ਭਰਾਵਾਂ ਦੇ ਢਾਬੇ ਤੋਂ ਸ਼ੁਰੂ ਹੁੰਦਾ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੱਕ ਜਾਂਦਾ ਹੈ। ਇਸ ਰਸਤੇ ਤੇ ਆਪਣੇ ਵਹੀਕਲ ਜਿਹੜੇ ਪ੍ਰਾਈਵੇਟ ਵਹੀਕਲ ਹੈ ਉਹ ਇਸਤੇਮਾਲ ਨਹੀਂ ਕਰਦੇ ਹੋਏ ਲੋਕ ਪੈਦਲ ਇੱਥੇ ਨਿਕਲਦੇ ਨੇ ਔਰ ਸ੍ਰੀ ਹਰਿਮੰਦਰ ਸਾਹਿਬ ਸਜਦਾ ਕਰਦੇ ਨੇ। ਮਗਰ ਉਹਨਾਂ ਦੀ ਸਹੂਲਤ ਦੇ ਲਈ ਵਾਟਰ ਏਟੀਐਮ ਸਥਾਪਿਤ ਕੀਤੇ ਗਏ ਸਨ। ਜੇ ਕਿਸੇ ਨੂੰ ਪਿਆਸ ਲੱਗਦੀ ਹੈ ਕਿ ਉਹ ਉਹਦੀ ਅਸਮਰਥਾ ਨਹੀਂ ਹੈ ਕਿ ਉਹ ਮਹਿੰਗਾ ਪਾਣੀ ਖਰੀਦ ਸਕਦਾ ਹੈ, ਮੁੱਲ ਦਾ ਪਾਣੀ ਲੈ ਸਕਦਾ ਹੈ, ਆਪਣੀ ਪਿਆਸ ਇਹਨਾਂ ਏਟੀਐਮ ਰਾਹੀਂ ਪਾਣੀ ਪੀ ਕੇ ਬੁਝਾ ਸਕਦਾ ਸੀਗਾ। ਮਗਰ ਸਮੇਂ-ਸਮੇਂ ਨਾਲ ਇਹ ਮਸ਼ੀਨਾਂ ਬੰਦ ਹੋ ਗਈਆਂ ਸਨ। ਅਸੀਂ ਇਹਦੀ ਖਬਰ ਵੀ ਨਸ਼ਰ ਕੀਤੀ ਸੀਗੀ। ਇਹਦੀ ਸਾਡੀ ਖਬਰ ਨਸ਼ਰ ਹੋਣ ਤੋਂ ਬਾਅਦ ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸਾਹਨੀ ਵੱਲੋਂ ਸੰਗਿਆਨ ਲਿਆ ਗਿਆ ਸੀਗਾ ਤੇ ਇਹਨਾਂ ਮਸ਼ੀਨਾਂ ਨੂੰ ਦੁਬਾਰਾ ਠੀਕ ਕਰਵਾਇਆ ਗਿਆ ਸੀਗਾ ਔਰ ਸਾਰੀਆਂ ਮਸ਼ੀਨਾਂ ਨੂੰ ਮੁੜ ਚਾਲੂ ਕਰਵਾਇਆ ਗਿਆ ਸੀਗਾ ਔਰ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ ਇਹ ਯਕੀਨੀ ਬਣਾਇਆ ਗਿਆ ਸੀਗਾ। ਮਗਰ ਡੀਸੀ ਸਾਹਨੀ ਜਿਸ ਤਰ੍ਹਾਂ ਜਦੋਂ ਵੀ ਟ੍ਰਾਂਸਫਰ ਹੋ ਕੇ ਇੱਥੋਂ ਚਲੇ ਗਏ ਨੇ, ਇੱਕ ਮਹੀਨੇ ਤੋਂ ਵੱਧ ਦਾ ਸਮੇਂ ਹੋ ਗਿਆ ਹੈ, ਮਸ਼ੀਨਾਂ ਫਿਰ ਉੱਥੇ ਦੀ ਉੱਥੇ ਹੀ ਨੇ, ਮਸ਼ੀਨਾਂ ਬਿਲਕੁਲ ਚਿੱਟਾ ਹਾਥੀ ਬਣ ਕੇ ਰਹਿ ਗਈਆਂ ਨੇ। ਇਸ ਵੱਲ ਹੁਣ ਕਿਸੇ ਦਾ ਕੋਈ ਧਿਆਨ ਨਹੀਂ ਹੈ। ਜ਼ਰੂਰਤ ਹੈ ਕਿ ਲੋਕ ਸੰਗਤ ਦੀ ਜਿਹੜੀ ਮੁੱਢਲੀ ਜ਼ਰੂਰਤ ਹੈ, ਜਿਵੇਂ ਮੁੱਢਲਾ ਜ਼ਰੂਰਤ ਹੈ, ਕਿਉਂਕਿ ਪਾਣੀ ਇੱਕ ਸਭ ਨੂੰ ਜ਼ਰੂਰੀ ਹੁੰਦਾ ਹੈ, ਉਹਦੀ ਮੁੱਢਲੀ ਜ਼ਰੂਰਤ ਜਿਹੜੀ ਪਾਣੀ ਹੈ ਉਹਨਾਂ ਨੂੰ ਮਿਲ ਸਕੇ, ਉਹਨਾਂ ਦੀ ਪਿਆਸ ਜਿਹੜੀ ਹੈ ਬੁਝ ਸਕੇ, ਕਿਉਂਕਿ ਉਹ ਦੂਰ ਦੁਰਾਡੇ ਤੋਂ ਆਉਂਦੇ ਨੇ, ਮਗਰ ਇੱਥੋਂ ਦਾ ਸੁਨੇਹਾ ਕੀ ਲੈ ਕੇ ਜਾਣਗੇ ਕਿ ਉੱਥੇ ਪਾਣੀ ਨਹੀਂ ਮਿਲਦਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।